ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਸੱਠੀ ਮੂੰਗੀ ਬਾਰੇ ਵੀ ਇਹ ਕਿੰਨੇ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈਗੀ, ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਇਹਦਾ ਜਿਹੜਾ ਬੀਜਣ ਦਾ ਸਮਾਂ ਉਹਦੇ ਬਾਰੇ ਗੱਲ ਕਰਦੇ ਆਂਗੇ। ਇਹ ਮੂੰਗੀ ਜਦੋਂ ਆਪਾਂ ਬੀਜਣੀ ਆ ਤਾਂ ਵੀਹ ਅਪ੍ਰੈਲ ਤੋਂ ਲੈ ਕੇ ਪੱਚੀ ਅਪ੍ਰੈਲ ਦੇ ਵਿੱਚ ਵਿੱਚ ਇਹ ਆਪਾਂ ਨੂੰ ਮੂੰਗੀ ਆ ਜਿਹੜੀ ਬੀਜ ਦੇਣੀ ਚਾਹੀਦੀ ਆ, ਕਿਉਂਕਿ ਜਿੰਨੀ ਆਪਾਂ ਇਹਨੂੰ ਲੇਟ ਕਰੀ ਜਾਵਾਂਗੇ ਉਨਾ ਹੀ ਆਪਣੇ ਇਹਦਾ ਝਾੜ 'ਤੇ ਵੀ ਅਸਰ ਪੈ ਸਕਦਾ। ਅਤੇ ਬਾਕੀ ਦੂਜੇ ਨੰਬਰ 'ਤੇ ਉਦੋਂ ਜਦੋਂ ਵੱਢਣ ਦਾ ਸਮਾਂ ਹੁੰਦਾ ਇਹਦਾ, ਪੱਕ ਜਾਂਦੀ ਹੈ ਮੂੰਗੀ, ਤਾਂ ਉਦੋਂ ਬਾਰਿਸ਼ਾਂ ਦਾ ਵੀ ਟਾਈਮ ਆ ਜਾਂਦਾ ਗਾ। ਇਸ ਲਈ ਕਣਕ ਦੀ ਤੂੜੀ ਬਣਾਉਣ ਸਾਰ ਆਪਣੀ ਖੇਤ ਦੀ ਰੌਣੀ ਕਰਕੇ ਉਸ ਤੋਂ ਬਾਅਦ ਹੀ ਇਹਨੂੰ ਬੀਜਣਾ ਸ਼ੁਰੂ ਕਰ ਦਿਓ, ਤਾਂ ਜੋ ਆਪਾਂ ਚੰਗਾ ਝਾੜ ਲੈ ਸਕੀਏ। ਜੇ ਹੁਣ ਆਪਾਂ ਇਹਦੀ ਬੀਜਣ ਦੀ ਗੱਲ ਕਰੀਏ ਵੀ ਆਪਾਂ ਕਿੰਨਾ ਬੀਜ ਪਾ ਸਕਦੇ ਹਾਂ, ਤਾਂ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਜਿਹੜੀ ਛੇ ਸੌ ਅਠਾਹਠ ਵਰਾਇਟੀ ਚੱਲਦੀ ਆ, ਉਹਦਾ ਜਿਹੜਾ ਯੂਨੀਵਰਸਿਟੀ ਵੱਲੋਂ ਵੀ ਰਿਕਮੈਂਡ ਕੀਤਾ ਗਿਆ ਵੀ ਬਾਰਾਂ ਬਾਰਾਂ ਤੋਂ ਲੈ ਕੇ ਸੋਲਾਂ ਸਤਾਰਾਂ ਕਿਲੋ ਤੱਕ ਜਿਹੜਾ ਬੀਜ ਉਹਦਾ ਆਪਾਂ ਪਾ ਸਕਦੇ ਹਾਂ। ਜਾਂ ਹੁਣ ਅੱਜ ਦੇ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਬਾਂਸੀ ਗੋਲਡ ਜਾਂ ਸ੍ਰੀ ਰਾਮ ਦਾ ਵਿਜੇਤਾ ਵੀ ਆ ਜਿਹੜਾ, ਉਹਦਾ ਵੀ ਪੰਦਰਾਂ ਸੋਲਾਂ ਕਿਲੋ ਆਪਾਂ ਬੀਜ ਕਿੱਲੇ ਦੇ ਹਿਸਾਬ ਨਾਲ ਪਾ ਸਕਦੇ ਹਾਂਗੇ। ਅਤੇ ਜੇ ਆਪਾਂ ਸੁਪਰ ਸੀਡਰ ਨਾਲ ਬੀਜਣੀ ਹੈਗੀ ਜਾਂ ਮਸ਼ੀਨ ਨਾਲ ਬੀਜਣੀ ਆ, ਇਹਦੇ ਨੀਚੇ ਖਾਦ ਦੀ ਗੱਲ ਕਰੀਏ ਵੀ ਕਿਹੜੀ ਪਾਉਣੀ ਆ, ਤਾਂ ਆਪਾਂ ਇੱਕ ਗੱਟਾ ਡੀ ਏ ਪੀ ਦਾ ਅਤੇ ਇੱਕ ਗੱਟਾ ਸੁਪਰ ਦਾ ਪਾ ਕੇ ਆਪਾਂ ਇਹਨੂੰ ਬੀਜ ਸਕਦੇ ਹਾਂ ਕਣਕ ਵਾਲੇ ਵਾਹਣ ਦੇ ਵਿੱਚ। ਇਹਦੇ ਨਾਲ ਆਪਣਾ ਝਾੜ ਆ ਜਿਹੜਾ ਬਹੁਤ ਵਧੀਆ ਨਿਕਲਦਾ ਗਾ। ਬਾਕੀ ਹੁਣ ਜਿਹੜੇ ਕਿਸਾਨ ਭਰਾਵਾਂ ਨੇ ਮੂੰਗੀ ਆਪਣੇ ਖੇਤ ਦੇ ਵਿੱਚ ਹਰੀ ਖਾਦ ਦੇ ਵਜੋਂ ਵਰਤਣੀ ਹੈਗੀ, ਵਾਹੁਣੀ ਆ ਖੇਤ ਦੇ ਵਿੱਚ, ਉਹ ਮੂੰਗੀ ਨੂੰ ਜਦੋਂ ਮਰਜ਼ੀ ਬੀਜ ਸਕਦੇ ਨੇ। ਅੱਜ ਤੋਂ ਦਸ ਪੰਦਰਾਂ ਦਿਨ ਪੰਦਰਾਂ ਦਿਨ ਵੀ ਲੇਟ ਬੀਜ ਸਕਦੇ ਨੇ, ਕਿਉਂਕਿ ਆਪਾਂ ਤਾਂ ਵਾਹੁਣੀ ਹੁੰਦੀ ਹੈ ਖੇਤ ਦੇ ਵਿੱਚ, ਫਿਰ ਤਾਂ ਇਹ ਪਾਣੀਆਂ ਦੇ ਨਾਲ ਹੀ ਹੋਈ ਜਾਂਦੀ ਹੈਗੀ, ਮੱਲੀ ਜਾਂਦੀ ਹੁੰਦੀ ਹੈ, ਜ਼ਿਆਦਾ ਵੱਧ ਜਾਂਦੀ ਆ, ਹਾਈਟ ਕਰ ਜਾਂਦੀ ਹੈਗੀ। ਜੇ ਆਪਾਂ ਸਿਰਫ ਪਕਾਉਣ ਦੇ ਲਈ ਬੀਜਣੀ ਆ ਤਾਂ ਵੀਹ ਤੋਂ ਲੈ ਕੇ ਪੱਚੀ ਅਪ੍ਰੈਲ ਦੇ ਵਿੱਚ ਵਿੱਚ ਜਿਹੜੀ ਮੂੰਗੀ ਆਪਣੀ ਬੀਜੀ ਜਾਣੀ ਚਾਹੀਦੀ ਹੈਗੀ। ਬੀਜਣ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਆਪਾਂ ਜਿਹੜਾ ਪਹਿਲਾ ਪਾਣੀ ਇਹਨੂੰ ਲਾ ਦੇਣਾ ਚਾਹੀਦਾ ਗਾ, ਕਿਉਂਕਿ ਜ਼ਿਆਦਾ ਜਦੋਂ ਸੁੱਕ ਜਾਂਦੀ ਹੈ ਮੂੰਗੀ ਤਾਂ ਫਿਰ ਉਹ ਗਰੋਥ ਨਹੀਂ ਕਰਦੀ ਚੰਗੀ ਤਰ੍ਹਾਂ, ਨਾ ਆਪਣਾ ਝਾੜ ਨਿਕਲੇ ਚੰਗਾ। ਫਿਰ ਆਪਾਂ ਪੱਚੀ ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹਨੂੰ ਪਾਣੀ ਪਹਿਲਾਂ ਉਹ ਜ਼ਰੂਰੀ ਲਾਉਣਾ ਚਾਹੀਦਾ ਗਾ। ਕਿ ਜੇ ਹੁਣ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਦੀ ਗੱਲ ਕਰੀਏ, ਰਾਤ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਵੀ ਬਹੁਤ ਹੋਈ ਆ ਅਤੇ ਬਾਰਿਸ਼ ਵੀ ਬਹੁਤ ਜ਼ਿਆਦਾ ਪਈ ਆ। ਤਾਂ ਮੌਸਮ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਹੋਰ ਵੀ ਖਰਾਬ ਰਹਿ ਸਕਦਾ ਗਾ, ਬਾਰਿਸ਼ ਵੀ ਪੈ ਸਕਦੀ ਹੈਗੀ। ਅਤੇ ਹੁਣ ਜਿਹੜੀ ਆਪਾਂ ਮੂੰਗੀ ਬੀਜਣੀ ਆ, ਕਈ ਕਿਸਾਨ ਭਰਾ ਸੋਚਦੇ ਹੋਣਗੇ ਵੀ ਹੁਣ ਆਪਣੇ ਖੇਤ ਦੇ ਵਿੱਚ ਬਾਰਿਸ਼ ਬਹੁਤ ਪੈ ਗਈ, ਗਿੱਲ ਹੋ ਗਈ, ਆਪਾਂ ਮੂੰਗੀ ਬੀਜ ਦਈਏ। ਜੇ ਹੁਣ ਆਪਾਂ ਸੁਪਰ ਸੀਡਰ ਨਾਲ ਬੀਜਣੀ ਆ ਮੂੰਗੀ ਤਾਂ ਆਪਾਂ ਨੂੰ ਇਹਦੀ ਰੌਣੀ ਜ਼ਰੂਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜਿਹੜੀ ਇਹ ਗਿੱਲ ਆ ਗਈ ਬਹੁਤ ਜ਼ਿਆਦਾ ਲੰਮਾ ਸਮਾਂ ਨਹੀਂ ਇਹ ਕੱਟ ਸਕਦੀ ਗਿੱਲ। ਹੁਣ ਹਵਾ ਵੀ ਖੁਸ਼ਕ ਚੱਲਣਗੀਆਂ, ਇਹਦੇ ਨਾਲ ਆਪਣਾ ਖੇਤ ਆ ਜਿਹੜਾ ਖੁਸ਼ਕ ਹੋ ਸਕਦਾ ਜਲਦੀ, ਮੂੰਗੀ ਦੇ ਆਪਣੀ ਉੱਗਰਨ ਦੇ ਵਿੱਚ ਜਿਹੜੀ ਪ੍ਰੋਬਲਮ ਆ ਸਕਦੀ ਹੈਗੀ ਜ਼ਿਆਦਾ। ਅਤੇ ਜਿਵੇਂ ਹੁਣ ਆਪਾਂ ਪਿਛਲੇ ਸਮੇਂ ਦੇ ਵਿੱਚ ਆਪਣੇ ਨਾਲ ਕਣਕਾਂ ਵੇਲੇ ਵੀ ਹੋ ਗਈ ਸੀ, ਆਪਾਂ ਥੋੜ੍ਹੇ ਖੁਸ਼ਕ ਵਾਹਣਾਂ ਦੇ ਵਿੱਚ ਜਿਹੜੀ ਕਣਕ ਬੀਜਤੀ ਸੀ ਸੁਪਰ ਸੀਡਰ ਦੇ ਨਾਲ, ਉਹ ਹਰੀ ਨਹੀਂ ਸੀ ਹੋਈ ਤਾਂ ਆਪਾਂ ਨੂੰ ਦੁਬਾਰੇ ਬੀਜਣੀ ਪਈ ਹੈਗੀ। ਇਸ ਲਈ ਆਪਾਂ ਇਹ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਉਰੇ ਖੇਤ ਦੀ ਜਿਹੜੀ ਰੌਣੀ ਆ ਉਹ ਜ਼ਰੂਰ ਕਰ ਦਿਓ, ਫਿਰ ਆਪਾਂ ਨੂੰ ਕੋਈ ਫਿਕਰ ਨਹੀਂ ਰਹਿੰਦਾ, ਕਿਉਂਕਿ ਮਹਿੰਗਾ ਬੀਜ ਪਾਉਣੇ ਹੁੰਦੇ ਆਪਾਂ ਖੇਤ ਦੇ ਵਿੱਚ ਮੂੰਗੀ ਦਾ, ਫਿਰ ਜੇ ਆਪਾਂ ਨੂੰ ਦੁਬਾਰੇ ਬੀਜਣਾ ਪੈ ਗਿਆ ਤਾਂ ਆਪਣਾ ਡਬਲ ਖਰਚਾ ਹੋ ਜਾਂਦਾ ਉਹਦੇ ਨਾਲ। ਇਸ ਲਈ ਆਪਾਂ ਰੌਣੀ ਕਰਕੇ ਬੀਜੋ ਜਦੋਂ ਵੀ ਮੂੰਗੀ ਬੀਜਣੀ ਆ। ਜੇ ਹੁਣ ਆਪਾਂ ਇਹਦੇ ਪੱਕਣ ਦੀ ਗੱਲ ਕਰੀਏ ਤਾਂ ਇਹ ਸੱਤਰ ਤੋਂ ਪਝੱਤਰ ਦਿਨ ਦੇ ਵਿੱਚ ਜਾ ਕੇ ਇਹ ਪੱਕਦੀ ਹੈਗੀ। ਆਪਾਂ ਕਹਿ ਦਿੰਦੇ ਹਾਂ ਆਪਾਂ ਸੱਠੀ ਮੂੰਗੀ ਬੀਜਣੀ ਆ ਜਿਹੜੀ ਸੱਠ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈਗੀ, ਵੀ ਉਸ ਤੋਂ ਬਾਅਦ ਆਪਣੀ ਕਾਲੀ ਜਾਂ ਪੀਲੀ ਊਸਾ ਲਾਉਣ ਦਾ ਝੋਨਾ ਉਹ ਟਾਈਮ ਬਚ ਜੂਗਾ। ਪਰ ਇਹਦੇ ਵਿੱਚ ਸਿਰਫ ਬਾਸਮਤੀ ਵੀ ਆਪਾਂ ਲਾ ਸਕਦੇ ਹਾਂ ਕਿ ਜਾਂ ਕੋਈ ਹੋਰ ਘੱਟ ਸਮੇਂ ਵਾਲੀਆਂ ਵਰਾਇਟੀਆਂ ਜਾਂ ਪੀ ਆਰ ਇੱਕ ਸੌ ਛੱਬੀ, ਇਹੀ ਕਿਸਮ ਆਪਾਂ ਇਹਦੇ ਵਿੱਚ ਲਾ ਸਕਦੇ ਹਾਂ, ਕਿਉਂਕਿ ਉਹ ਸਮੇਂ 'ਤੇ ਜਾ ਕੇ ਆਪਣੇ ਕੋਲੇ ਟਾਈਮ ਆ ਜਿਹੜਾ ਝੋਨਾ ਲਾਉਣ ਦਾ ਬਹੁਤ ਜ਼ਿਆਦਾ ਘੱਟ ਜਾਂਦਾ ਗਾ। ਫਿਰ ਆਪਣਾ ਝੋਨਾ ਜਿਹੜਾ ਪੱਕ ਕੇ ਛੇਤੀ ਤਿਆਰ ਨਹੀਂ ਹੁੰਦਾ। ਜੇਕਰ ਆਪਾਂ ਲੰਮੇ ਸਮੇਂ ਦੀ ਕੋਈ ਵਰਾਇਟੀ ਲਾਉਣੇ ਆਗੇ ਤਾਂ ਮੋਇਸਚਰ ਦੇ ਵਿੱਚ ਨਹੀਂ ਆਉਂਦਾ, ਫਿਰ ਆਪਾਂ ਨੂੰ ਮੰਡੀਆਂ ਦੇ ਵਿੱਚ ਕਾਟਾਂ ਲਵਾ ਕੇ ਜਾਂ ਖੱਜਲ ਖੁਆਰ ਹੋ ਕੇ ਝੋਨਾ ਭਰਨਾ ਪੈਂਦਾ ਗਾ। ਇਸ ਲਈ ਆਪਾਂ ਬਾਸਮਤੀ ਜ਼ਰੂਰ ਲਾ ਸਕਦੇ ਹਾਂਗੇ ਇਹਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਵੀਡੀਓ ਦੇਖਣ ਲਈ।